ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਗਾਵਾਂ ਸੇਲ ਲਈ ਲੈ ਕੇ ਆਏ ਆਂਗੇ। ਚਾਰ ਹੀ ਆ ਗਈਆਂ ਬਈ ਟੌਪ ਕੁਆਲਿਟੀ ਦੀਆਂ। ਉਹਨਾਂ ਵਿੱਚੋਂ ਦੋ ਤਾਂ ਆ ਗਈਆਂ ਤਾਜ਼ੀਆਂ ਸੂਈਆਂ ਤੇ ਦੋ ਆ ਗਈਆਂ ਗੱਭਣਾਂ, ਥੋੜੇ ਥੋੜੇ ਦਿਨਾਂ ਦੀਆਂ, ਮੰਨ ਲਓ ਬਈ ਕੱਚੀਆਂ ਨੇ। ਤੇ ਜਿਹੜੀ ਹੈ ਨਾ ਆਪਾਂ ਵੀਡੀਓ ਬਣਾਉਣ ਲਈ ਪਹੁੰਚੇ ਆ, ਬਾਈ ਕਾਲੇ ਕੋਲੇ ਪਹੁੰਚੇ ਆ, ਪਿੰਡ ਦੀਪਗੜ੍ਹ। ਤੇ ਬਰੀਡ ਤੁਹਾਨੂੰ ਹਰ ਇੱਕ ਮਿਲ ਜੂ, ਭਾਵੇਂ ਲੈ ਲਿਓ ਐਰਸ਼ਾਇਰ, ਭਾਵੇਂ ਲੈ ਲਿਓ ਜਰਸੀ ਤੇ ਭਾਵੇਂ ਲੈ ਲਿਓ HF ਤੇ ਭਾਵੇਂ ਲੈ ਲਿਓ ਗਰਲੈਂਡੋ। ਤੇ ਬਾਕੀ ਦੀ ਗੱਲਬਾਤ ਆ ਜਿਹੜੀ ਕਰਾਂਗੇ ਬਾਈ ਨਾਲ, ਆਜੋ ਕਰਦੇ ਆਂ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋ ਠੀਕ ਹੋ ਬਾਈ ਕਾਲੇ?
ਵਧੀਆ ਬਾਈ।
ਤੇ ਚਾਰੇ ਨਗੀਨੇ ਆ ਗਏ?
ਚਾਰੇ ਨਗੀਨੇ, ਉਹ ਦੋ ਪਹਿਲੀਆਂ ਸੌਦੇ ਹੋ ਗਏ, ਉਹ ਤਾਂ 6 ਸੀਗੀਆਂ, ਉਹਨਾਂ ਦੇ ਸੌਦੇ ਹੋਏ ਪਏ ਆ।
ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਪਿੰਡ ਦੀਪਗੜ੍ਹ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਨੇੜੇ ਪਿੰਡ।
ਨੇੜੇ ਆਪਾਂ ਨੂੰ ਇੱਧਰ ਰਾਮਗੜ੍ਹ ਆ ਗਿਆ, ਇੱਧਰ ਭਦੌੜ ਆ ਗਿਆ, 5 ਕਿਲੋਮੀਟਰ ਤੇ।
ਠੀਕ ਹੈ, ਕੰਟੈਕਟ ਨੰਬਰ ਬੋਲ ਦਿਓ।
ਹਾਂ, 9915810683।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਕਾਲੇ, ਪਹਿਲਾਂ ਤਾਂ ਮੈਨੂੰ ਐਂ ਦੱਸ ਵੀ ਗੱਭਣ ਨਗੀਨੇ ਤੋਂ ਸ਼ੁਰੂ ਕਰ
ਇਹ ਗੱਭਣ ਹੈ ਬਾਈ ਡਾਕਟਰ, ਬਸ ਇਹ ਡੰਗ ਦਿਹਾੜੀ ਲਊ ਮੇਰੇ ਹਿਸਾਬ ਨਾਲ, ਅੱਜ ਰਾਤ ਨੂੰ ਸੂਪੂਗਾ, ਭਰ ਗਈ, ਤਿਆਰ ਹੈ ਸੂਪੂ ਅੱਜ ਰਾਤ।
ਤੇ ਲੇਵਾ ਤਾਂ ਕਹਿਣ ਦੀ ਲੋੜ ਨਹੀਂ,
ਲੇਵਾ ਤਾਂ ਬੋਲਦੀ ਆ ਕਿ ਤੋਰਾ ਦੇਖੀ ਜਾਂਦਾ।
ਪੰਡ ਲੱਗੀ ਪਈ ਆ ਹਨਾ।
ਹਾਂ, ਤੋਰੀ ਤੋਰੀ।
ਸਹੀ ਗੱਲ ਆ, ਕੁਆਲਿਟੀ ਦੇਖੋ ਬੈੜ ਦੀ ਇੱਕ ਨੰਬਰ।
25 ਕਿਲੋ ਦੁੱਧ ਦੱਸਿਆ ਮਾਲਕਾਂ ਨੇ, ਜਿਹਤੋਂ ਲਈ ਕਹਿੰਦੇ 25 ਕਿਲੋ ਦੁੱਧ ਦਿੱਤਾ ਬੈੜ ਦਾ।
ਕਾਲੇ, ਮੈਂ ਕਹਣਾ ਲੇਵਾ ਨਹੀਂ ਮਿਲਣਾ ਹੈ ਹਨਾ।
ਲੇਵਾ ਤਾਂ ਐ ਫੈਟਿੰਗ ਸੂਪੂਗੀ ਅੱਜ ਰਾਤ ਨੂੰ, ਇਹ ਮਾੜਾ ਮਾੜਾ ਦਰਦ ਜਾਂ ਕਰਦੀ ਹੈ, ਸੂਪੂਗੀ, ਤਿਆਰੀ ਹੈ।
ਸਹੀ ਗੱਲ, ਠੀਕ ਹੈ ਬਾਈ।
ਹਾਂ, ਤੂੰ ਤੁਰਦੀ ਦੇਖੀ ਡਾਕਟਰ।
ਤੇ ਬਾਕੀ ਲੇਵਾ ਦੇਖੋ, ਮੈਂ ਕਹਿਣਾ ਨਾ ਫੇਸ ਦੇਖੋ ਪਹਿਲਾਂ ਤਾਂ। ਕਾਲੇ, ਕਿਹੜੀ ਬਰੀਡ ਆ ਜਾਂਦੀ ਆ ਬਾਈ?
ਇਹ ਗਰਲੈਂਡੋ ਵੀ ਕਹਿੰਦੇ ਆ, ਕ੍ਰੋਸ ਚ ਵੀ ਕਹਿੰਦੇ ਆ, ਜਿਹੜੀ ਮਰਜ਼ੀ ਲੈ ਲਾ।
ਵੀ ਅਗਲਾ ਮੰਨ ਕੇ ਜਿਹੜੀ ਮਰਜ਼ੀ ਆ ਗਈ।
ਹਾਂ, ਹੁਣ ਦੇਖ ਲੇਵਾ, ਸਾਂ ਲੇਵਾ ਰੋਕ ਲਾ ਪੁੱਤ ਮਾੜਾ ਜਿਹਾ,
ਕਿਆ ਬਾਤ ਆ, ਪੰਡ ਲੱਗੀ ਹੋਈ ਰੋਕ ਤੇ ਬਾਈ, ਆਪਾਂ ਸ਼ੌਂਕ ਨਾਲ ਦਿਖਾਉਣੇ ਆ ਸਮਾਰ ਕੇ ਖੜਾ ਕੇ ਇਹਦਾ ਲੇਵਾ ਲੂਵਾ। ਲੈ ਬਾਈ, ਚੈੱਕ ਕਰੋ ਸਫਾਈ। ਅਸਲ ਵਿੱਚ ਨਾ ਥੱਲੇ ਤੋਂ ਲੈ ਕੇ ਸੂਹ ਤੱਕ ਕਰਮ ਵਾਲੀ ਦਾ ਲੇਵਾ ਲੱਗਿਆ ਵਾ ਕਿ ਨਹੀਂ ਕਾਲੇ?
ਮੂੰਹ ਮਾ ਦਿਖਾ ਡਾਕਟਰ, ਚਮਕ ਬਹੁਤ ਆ ਬੈੱਡ ਦੀ। ਹਾਂ, ਚਮਕ ਬਹੁਤ ਹੈ।
ਤੇ ਥਣ ਦੇਖੋ ਮੱਝਾਂ ਨਾਲ ਦਾ ਥਣ, ਨਾੜਾਂ ਨੂੜਾਂ ਦੇਖੋ, ਮੈਂ ਕਹਿਣਾ ਨਾ ਵੀ ਗੁੰਦੀ ਪਈ ਆ ਨਾੜਾਂ ਨਾਲ, ਕਹਿਣ ਦੀ ਗੱਲ ਨਹੀਂ ਹੈਗੀ।
ਹਾਂ, ਉੱਤੋਂ ਵੀ ਚੌੜੀ ਚੂੜੀ ਬਹੁਤ ਹੈ, ਚਮਕ ਬਹੁਤ ਹੈ ਬੈੱਡ ਦੀ।
ਚੌੜੀ ਚੂੜੀ ਚਮਕ ਲੈ ਗੱਲਾਂ ਕਰਾਉਂਦੀ ਆ ਹਨਾ, ਕਹਿਣ ਦੀ ਲੋੜ ਹੀ ਨਹੀਂ।
ਮੂੰਹ ਮਾ ਦਿਖਾ। ਹਾਂ ਹਾਂ,
ਫੇਸ ਫੂਸ ਦੇਖੋ, ਰੰਗ ਰੂਪ ਕੁਆਲਿਟੀ, ਪੱਧਰ ਪੁੱਧਰ ਸੈਨ ਗਲੀ ਵੱਸੀ ਆ ਪੂਰੀ। ਤੇ ਨਾ ਵਾਲੀ ਵੱਡੀ ਤੇ ਨਾ ਵਾਲੀ ਛੋਟੀ ਕਿ ਨਹੀਂ ਕਾਲੇ?
ਦਰਮਿਆਨੀ ਹੈ, ਦਰਮਿਆਨੀ।
ਕੱਦ ਦਰਮਿਆਨੇ ਚ ਆ ਗਈ, ਲੇਵਾ ਲੱਗਿਆ ਵਾ ਕਰਮ ਵਾਲੇ ਨੂੰ ਪੰਡਾ।
ਹਾਂ, ਪਰ ਲੇਵ ਥੱਲਿਓਂ ਨਹੀਂ ਦਰਮਿਆਨੇ ਰਹਿੰਦਾ, HF ਨੂੰ ਮਾਤ ਪਾ ਦੂ ਥੱਲਿਓਂ ਤਾਂ, ਜਦੋਂ ਬੱਚਾ ਧਰਿਆ ਜਿਹੜੇ ਬਲ ਹੈਗੇ ਸਾਰੇ ਕੱਢ ਦੂਗੀ।
ਮੈਂ ਕਹਿਣਾ ਬਈ ਕਿਆ ਬਾਤ ਆ, ਲੇਵਾ ਤਾਂ ਬਾਈ ਮੈਂ ਕਹਿਣਾ ਇੰਨਾ ਕੁ ਵੱਡਾ ਲੇਵਾ ਲੱਗਿਆ ਵਾ ਕਰਮ ਵਾਲੇ ਨੂੰ ਵੀ ਕਹਿਣ ਦੀ ਸਾਨੂੰ ਲੋੜ ਹੀ ਨਹੀਂ।
ਹਾਂ ਹਾਂ,
ਸਹੀ ਗੱਲ ਆ ਬਾਈ। ਬਾਕੀ ਥਣ ਥੋੜਾ ਬਾਈ ਇਹਨੂੰ ਇੱਧਰ ਨੂੰ ਕਰੀ ਕਾਲੇ, ਆਪਾਂ ਦਿਖਾ ਦਈਏ ਇੱਕ ਵਾਰੀ।
ਬਹੁਤ ਚੰਗਾ ਥਣ ਹੈ, ਫੜ ਮਈਆਂ ਵਾਲਾ ਥਣ ਲੱਗਿਆ ਪੂਰਾ ਟਰੈਕਟਰ ਟੌਪ ਦਾ।
ਥਣ ਵੀ ਨਾ ਮੱਝਾਂ ਨਾਲ ਦਾ ਬਾਈ ਲੱਗਿਆ ਵਾ ਜਿਹੜਾ, ਸਹੀ ਗੱਲ ਆ। ਭਾਵੇਂ ਚੋਲਿਓ ਮਸ਼ੀਨ ਤੇ ਭਾਵੇਂ ਚੋਲਿਓ ਹੱਥੀਂ, ਤੁਹਾਨੂੰ ਕੋਈ ਦਿੱਕਤ ਨਹੀਂ ਪੈਂਦੀ। ਗੱਲ ਹੋਰ ਵੀ ਆ, ਇਹ ਨਹੀਂ ਪਤਾ ਵੀ ਤੁਹਾਡੇ ਘਰੇ ਜਾ ਕੇ ਸੂਬੇ, ਇਹ ਨਹੀਂ ਪਤਾ ਇੱਥੋਂ ਤੁਸੀਂ ਸਵਾ ਕੇ ਲੈ ਕੇ ਜਾਵੋ ਕਿ ਨਹੀਂ।
ਹਾਂ, ਨਹੀਂ ਸੂਪੂ ਰਾਤ ਨੂੰ ਡਾਕਟਰ ਗਾਂ ਅੱਜ ਰਾਤ ਨੂੰ ਸੂਪੂਗੀ। ਹੁਣ ਤਾਂ ਟਾਈਮ 2:30 3 ਵੱਜ ਗਏ ਹੋਣਗੇ।
ਸਹੀ ਗੱਲ ਆ ਬਾਈ, 3:30 ਦਾ ਟਾਈਮ ਹੋਊਗਾ।
ਹਾਂ
ਕੁਆਲਿਟੀ ਦੇਖੋ ਕਾਲੇ, ਹੁਣ ਮੁੱਲ 'ਚ ਨਹੀਂ ਫਰਕ ਬਾਈ ਵਾਲਾ, ਕਿੰਨੇ ਦੀ
ਡਾਕਟਰ, ਮੁੱਲ ਦੇਖ ਲੈ, 85 ਕਰਾ ਲਾ, 90 ਕਰਾ ਲਾ, 82,000 ਦੀ ਗਾਂ ਦੇਣੀ ਆਪਾਂ ਇਹ 82 ਦੇਣੀ।
ਟੋਟਲੀ? ਚੱਕੋ ਬਾਈ, 82,000 ਰੁਪਏ ਦੀ ਬਾਈ ਕਹਿੰਦਾ ਬੈੜ ਅੱਜ ਦੇਣੀ ਆ, ਮੁੱਲ ਕਰਾਉਣ ਨੂੰ ਜਿੰਨਾ ਮਰਜ਼ੀ ਕਰਾਈ ਚੱਲੋ।
ਹਾਂ ਹਾਂ,
ਤੇ ਕਾਲੇ ਅੱਗੇ 2 ਨੰਬਰ ਤੇ ਬਾਈ, ਇਹਦੇ ਬਾਰੇ ਦੱਸ।
ਇਹ ਇਹਦੇ ਮਗਰ ਬੱਸੀ ਹੈ, ਤੜਕੇ ਸੂਈ ਹੈ ਬਾਈ।
HF ਦਾ ਨਗੀਨਾ।
ਹਾਂ, ਆ ਪਈ ਹੈ ਜੇਰ, ਤੜਕੇ 5-6 ਵਜੇ ਸੂਈ ਆ ਪਈ ਹੈ ਜੀ, ਠੰਡੀ ਸੀਲੀ ਬਹੁਤ ਆ।
ਠੀਕ ਆ। ਕੰਪਲੀਟ ਆ ਬਾਈ, ਤੜਕੇ 5-6 ਵਜੇ ਸੂਈ ਆ। ਕਿੰਨਾ ਕੁ ਬੋਲਾ ਕੱਢਿਆ ਕਾਲੇ ਬਾਈ?
ਬੋਲਾ ਕੱਢ ਦੋ 5-6 ਕਿਲੋ। ਡਾਕਟਰ ਇੱਧਰ ਹੀ ਸਾਈਡ ਹੋ ਕੇ ਦਿਖਾ ਬੈਠ।
ਤੇ ਕਿੰਨਾ ਕੁ ਦੁੱਧ ਪਾ ਦੂ?
ਦੁੱਧ 22-23 ਕਿਲੋ ਮੰਨ ਕੇ ਲੈ ਲੈ ਜਿਹੜਾ ਮਰਜ਼ੀ ਯਾਰ।
ਤੇ ਕੁਆਲਿਟੀ ਦੇਖੋ।
30 ਨਹੀਂ ਕਹਿੰਦੇ, 32 ਨਹੀਂ ਕਹਿੰਦੇ ਆਪਾਂ।
ਥਣ ਲੇਵੇ ਦੀ ਸਾਫ ਸੁਥਰੀ ਗੁਲਾਬੀ ਥਣ, ਨਾੜਾ ਨੂੜਾ ਇੱਕ ਨੰਬਰ।
ਥਣ ਲੇਵੇ ਤਾਂ ਬੜੀ ਸਾਫ ਆ ਲੈ। ਬੱਚੀ ਬਾਕੀ ਬੱਚੀ ਦਿਖਾ, ਬਹੁਤ ਚੰਗੀ ਆ ਮਗਰ।
ਬੱਚਾ ਵੀ ਦਿਖਾ ਦੇਣਾ ਮਗਰ ਇਹਦੇ, ਵੱਛੀ ਆ ਗਈ ਬਾਈ।
ਦੇਖ, ਬੱਸੀ ਤਾਂ ਇਹਦੇ ਨਾਲੋਂ ਵੀ ਸਰਾਇ ਲੈ।
ਮੈਂ ਕਹਣਾ ਕਾਲੇ ਕਿਆ ਬਾਤ ਆ, ਵੱਡੀ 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 ਆ ਹਨਾ ਵੱਛੀ, ਕਿਆ ਬਾਤ।
ਦੇਖ, ਹਾਂ, ਤੜਕੇ ਸੂਈ ਹੈ, ਜੇਰ ਪੈ ਗਈ, ਗਰੰਟੀ ਹੋਊ ਆਪਣੀ।
ਜੇ ਕੰਪਲੀਟ ਆ ਬਈ, ਆ ਪਈ ਆ, ਓਕੇ ਆ।
ਤੋਰੀ ਪੁੱਤ।
ਤੋਰ ਦੇ ਬਾਈ ਲੰਮੀ ਮਾੜੀ ਜੀ।
ਹਾਂ, ਬਾਕੀ ਵੱਡੀ ਬੁੱਢੀ ਬਹੁਤ ਡਾਕਟਰ, ਕੱਦ ਫੁੱਲ ਹੈ ਬੈਠਦਾ ਬਾ, ਪੁੜੇ ਵੀ ਨਹੀਂ ਚੱਕੇ ਇਹ ਤਾਂ ਤਾਜੀ ਸੂਈ ਕਰਕੇ।
ਥਣ ਲੇਵੇ ਦੀ ਸਾਫ ਸੁਥਰੀ, ਵੱਡੀ ਵੱਡੀ ਤਾਂ ਮੈਂ ਕਹਣਾ ਲੈ ਕੱਦ ਚੈੱਕ ਕਰਾ ਫੜਿਆ ਕਰ।
ਹਾਂ, ਜੇਰ ਦੀ ਗਰੰਟੀ ਆਪਣੀ, ਜਿਹੜੀ ਆਪਣੇ ਘਰੇ ਸੂਈ ਉਹਦੀ ਗਰੰਟੀ ਦੇ ਦਿਆਂਗੇ ਆਪਾਂ।
ਸਹੀ, ਕਿਆ ਬਾਤ ਆ। ਤੇ ਚੋਣ ਚਵਾ ਕਿਵੇਂ ਦਾ ਕਾਲੇ?
ਚੋ ਇੱਕ ਨੰਬਰ ਹੈ, ਆਈ ਮੰਗਾ ਲੈ ਜੇ।
ਠੀਕ ਹੈ ਬਾਈ।
ਹਾਂ,
ਚੋਣ ਚਵਾ ਬਾਈ ਕਹਿੰਦਾ ਇੱਕ ਨੰਬਰ। ਬਾਕੀ ਨਾ ਫੇਸ ਫੂਸ ਚੈੱਕ ਕਰੋ ਬਾਈ ਵੈੜ ਦਾ, ਬੜਾ ਪਿਆਰਾ ਫੇਸ ਆ ਗਿਆ, ਚਮਕ ਵਾਲੀ ਵੈੜ ਆ, ਜਵਾਨੀ ਵਾਲੀ ਵੈੜ ਆ, ਕੁਆਲਿਟੀ ਪ੍ਰਿੰਟ ਵਗੈਰਾ।
ਠੰਡੀ ਠੁੰਡੀ ਬਹੁਤ ਹੈ। ਚੱਲ ਪੁੱਤ।
ਸੁਨੱਖਪਣਾ ਬਹੁਤ ਆ ਨਾ ਕਾਲੇ, ਕਿਆ ਬਾਤ ਆ ਬਾਈ, ਸੁਨੱਖਪਣਾ ਦੇਖੋ ਵੈੜ ਚ।
ਹਾਂ, ਸਨੱਖਪਣਾ ਤਾਂ ਪੂਰਾ ਟੌਪ ਦਾ ਐ, ਨਹੀਂ ਵੀ ਭੋਰਾ ਵੀ ਉਹ ਕਰ ਜੂਗੀ। ਵੱਡੀ ਬੁੱਢੀ ਬਹੁਤ ਹੈ।
ਸਹੀ ਗੱਲ ਆ, ਕਿਆ ਬਾਤ ਆ ਬਾਈ। ਬਾਕੀ ਵੈੜ ਆਪ ਦੱਸਦੀ ਆ ਕਿ ਨਹੀਂ?
ਤੋਰ ਲਾ ਹੋਰ ਗਾਹਾਂ, ਤੋਰ ਦੇ, ਤੋਰ ਦੇ, ਤੋਰ ਦੇ।
ਤੋਰ ਦੇ ਬਾਈ, ਲੈ ਦੇਖ ਸਕਦੇ ਹੋ ਬਾਈ ਤੋਰਾ ਤੋਰਾ।
ਨਹੀਂ, ਕੁੱਤੇ ਤੋਂ ਡਰਦੀ ਨਹੀਂ। ਰੋਕ ਲਾ, ਰੋਕ ਲਾ, ਰੋਕ ਲਾ ਇੱਕ ਮਿੰਟ।
ਕਿੰਨਾ ਦੁੱਧ ਪਾ ਦੂ ਕਾਲੇ?
ਆ ਹੁਣ ਦਿਖਾ ਸਾਈਡ ਤੇ ਡਾਕਟਰ। ਡਾਕਟਰ 20 ਮੰਨ ਕੇ ਜਿਹੜਾ ਮਰਜ਼ੀ ਲੈ ਲੈ ਯਾਰ ਦੁੱਧ ਦਾ, ਚਾਹੇ 25 ਦੇ ਦੇ, 20 ਮੰਨ ਕੇ ਲੈ ਲੈ।
ਪਿਛਲੇ ਸੂਏ ਕਿੰਨਾ ਦਿੱਤਾ? ਪਿਛਲੇ ਸੂਏ ਕਿੰਨਾ ਦਿੱਤਾ?
ਪਿਛਲੇ ਸੂਏ 20 ਦਿੱਤਾ ਹੋਇਆ।
ਤੇ ਮੁੱਲ ਫਿਰ ਲੈਣ ਦੇਣੀ?
ਮੁੱਲ ਲੈਣ ਦੇਣ ਆਪਾਂ 1 ਰੁਪਈਏ ਨਹੀਂ ਘੱਟ ਦੇਣੀ, 76,000 ਦੀ ਬੈਠ ਦੇਣੀ, 76 ਦੀ ਦੇਣੀ।
76,000। ਚੱਕੋ ਬਾਈ, ਬਾਹਲਾ ਬਾਈ ਅੱਗੇ ਨਹੀਂ ਮੁੱਲ ਕਰਦਾ।
ਹਾਂ, ਬਸ ਛੋਡਾਂ ਨਹੀਂ ਬਾਹਲੀਆਂ ਨਹੀਂ ਹੋਣੀਆਂ, 76 ਦੀ ਦੇਣੀ ਹੈ, ਬਸ ਲੈਣ ਤੇ ਦੇਣੀ ਹੈ।
ਠੀਕ ਆ, ਮੁੱਲ ਬਾਈ ਕਹਿੰਦਾ ਅੱਜ ਵੀ ਨਹੀਂ ਬਾਹਲਾ ਕਰਨਾ ਤੇ ਮੁੱਲ ਅੱਗੇ ਵੀ ਨਹੀਂ ਬਾਹਲੇ ਹੁੰਦੇ।
ਹਾਂ ਹਾਂ ਹਾਂ,
ਬੱਚਾ ਤੁਹਾਨੂੰ ਮਿਲ ਜੂ ਇਹਦੇ ਮਗਰ ਬਾਈ ਬੱਸੀ, ਲੇਵਾ ਦੇਖ ਸਕਦੇ ਹੋ।
ਬੱਛੀ ਟੌਪ ਦੀ ਹੈ, ਜੇਰ ਦੀ ਗਰੰਟੀ ਹੋਊ ਆਪਣੀ।
ਠੀਕ ਆ, ਲੇਵਾ ਇਹਨੂੰ ਫਾੜੀ ਵਾਲਾ ਮਿਲ ਜੂ, ਕੁਆਲਿਟੀ ਵਾਲਾ ਲੇਵਾ ਆਪਾਂ ਇਹਨੂੰ ਕਹਿ ਸਕਦੇ ਆ ਕਰਮ ਵਾਲੀ ਨੂੰ ਜਿਹੜਾ ਲੱਗਿਆ ਵਾ।
ਹਾਂ, ਪੂਰੀ ਇੱਕ ਨੰਬਰ ਚੁਆਈ ਹੈ, ਬਰਫ ਵਰਗੀ ਠੰਡੀ ਹੈ, ਗਰਮ ਆਪਾਂ ਗਾਂ ਨਹੀਂ ਲੈਂਦੇ।
ਸਹੀ ਗੱਲ ਆ। ਤੇ ਅੱਗੇ ਕਾਲੇ 3 ਨੰਬਰ ਜਰਸੀ ਫੁੱਲ ਵੱਡੀ,
ਫੜ ਤੇ ਇੱਕ ਮਿੰਟ ਰੱਸਾ ਪੈ ਗਿਆ ਹੈ।
ਜਰਸੀ ਆ ਗਈ ਫੁੱਲ ਵੱਡੀ ਹੈ ਨਾ ਕਾਲੇ?
ਬੈਠ ਬੈਠ, ਠੀਕ ਹੈ।
ਕੱਲ ਆਥਣ ਦੀ ਸੂਈ ਵੀ ਆ।
ਹਾਂ, ਮਾਲਕਾਂ ਦੇ ਘਰੋਂ ਆਪਾਂ ਸੂਈ ਸੋਈ ਲਈ ਹੈ।
ਠੀਕ ਆ, ਕੱਲ ਬਾਈ ਕਹਿੰਦਾ ਬਾਈ ਆਥਣ ਦੀ ਸੂਈ ਆ।
ਹਾਂ, ਬੌਲਾ ਇਹ ਥੱਲੇ ਹੁਣ ਹੋਊ ਮੇਰੇ ਹਿਸਾਬ ਨਾਲ 13 ਲੀਟਰ ਬੌਲਾ ਹੋਊਗਾ ਅੱਜ।
ਤੇ ਬੱਚਾ ਬੱਚਾ ਬੱਸਾ ਆ ਗਿਆ।
ਬੱਛਾ ਪਿੱਛੇ ਬੱਛਾ। ਹਾਂ, ਵੱਡੀ ਵੱਡੀ ਪੰਜਾਬ ਵਾਲੀ ਜਰਸੀ ਆ, ਉਹ ਜਰਸੀ ਨਹੀਂ, ਇਹ ਪਿਓਰ ਪੰਜਾਬ ਵਾਲੀ ਹੈ।
ਤੇ ਵੱਡੀ ਵੱਡੀ ਫੁੱਲ ਜਰਸੀ ਆ ਨਾ।
ਲੈ ਬੱਸਾ ਬਹੁਤ ਡਬਲ ਆ ਭੈਣ ਦਾ।
ਚਮਕ ਦਮਕ ਵਾਲੀ ਜਰਸੀ ਆ ਬਾਈ, ਫੁੱਲ ਵਜਣ ਵਾਲੀ।
ਕਾਂ ਦਾ ਤਾਂ ਬੱਚੇ ਹੀ ਦੱਸ ਦਿੰਦਾ, ਨਹੀਂ ਤਾਂ ਪੂਰਾ ਪੂਰਾ ਬੱਚੇ ਹੁੰਦੇ ਆ।
ਸਹੀ ਗੱਲ।
ਹਾਂ, ਕੱਦ ਵਾਲੀ ਆ, ਦੇ ਕੱਦ ਪੂਰਾ।
ਕੁਆਲਿਟੀ ਵਾਲਾ ਬੱਚਾ ਕੱਲ। ਲੈ ਚੈੱਕ ਕਰੋ ਬਾਈ, ਕੱਦ ਚੈੱਕ ਕਰੋ, ਆਉਂਦੀ ਆ ਮੋਢੇ ਤੱਕ ਨਾ।
ਠੰਡੀ ਬਰਫ ਵਰਗੀ, ਦੋਨੇ ਪਾਸੇ ਬਹਿ ਕੇ ਚੋਲਾ ਲੈ।
ਲੈ ਥਣ ਥਣ ਇੱਕ ਨੰਬਰ, ਮੈਂ ਕਹਿਣਾ ਕਿਆ ਬਾਤ।
ਥਣ ਦੇਖ ਤੂੰ ਲੱਗਿਆ ਚੁਆਈ ਕਾਦੀ ਲੱਗਿਆ, ਗੂਠੇ ਵਰਗੀ ਪੈਂਦੀ ਹੈ। ਤੋਰ ਦੇ ਪੁੱਤ।
ਬਾਕੀ ਲੇਵਾ ਟਾਈਟ ਆ ਨਾ, ਫੀਟਿੰਗ ਵਾਲਾ ਲੇਵਾ ਆ ਗਿਆ ਕਰਮਾਂ ਵਾਲੀ।
ਹਾਂ, ਲੇਵਾ ਤਾਂ ਪੂਰਾ ਟੌਪ ਦਾ ਹੈ।
ਸਹੀ ਗੱਲ ਆ, ਕੁਆਲਿਟੀ ਵਾਲੀ ਵੈੜ ਆ ਬਾਈ, ਜਵਾਨੀ ਵਾਲੀ।
ਹਾਂ, ਦੂਜਾ ਸੂਆ ਬੈਠਦਾ ਦੇਖ
ਕਿੰਨਾ ਦੁੱਧ ਕੱਢਿਆ ਕਾਲੇ ਪਿਛਲੇ ਸੂਏ ਬਾਈ?
ਡਾਕਟਰ, ਦੁੱਧ ਤਾਂ 20 ਮੰਨ ਕੇ ਜਿਹੜਾ ਮਰਜ਼ੀ ਲੈ ਲੇ।
ਠੀਕ ਹੈ ਬਾਈ,
ਦੇ ਆਮ ਬੰਦੇ ਕੋਲੇ ਲੱਗਣਾ 35 ਦੂ 36 ਦੂ, ਆਪਾਂ ਤਾਂ 20 ਮੰਨ ਕੇ ਦੇਵਾਂਗੇ।
ਅਸਲ ਵਿੱਚ ਪੰਡ ਲੱਗੀ ਵੀ ਆ ਨਾ।
ਹਾਂ, ਹੁਣ ਹੋਊਗਾ 13-14 ਲੀਟਰ ਬੋਲਾ ਤਿਆਰ।
ਸਹੀ ਗੱਲ ਆ। ਤੇ ਲੈ ਆਪਾਂ ਇੱਧਰ ਥਣ ਥਣ ਚੈੱਕ ਕਰਾ ਦਈਏ ਮਾੜਾ ਜਿਹਾ, ਰੋਕੀ ਬਾਈ।
ਲੈ ਚੈੱਕ ਕਰੋ ਬਾਈ, ਇੱਕ ਨੰਬਰ ਥਣ, ਨਾੜਾਂ ਨੂੜਾਂ ਨਾ ਬਾਹਲੀਆਂ ਕੱਢੀਆਂ।
ਐ ਨਹੀਂ ਵੀ ਲੱਤ ਛੱਡ ਕਰ ਜੂ, ਲੈ।
ਲੈ ਆ ਬਹਿ ਗਿਆ ਬਾਈ ਸਿੱਧਾ, ਕੋਈ ਦਿੱਕਤ ਨਹੀਂ।
ਠੀਕ ਹੈ, ਹਾਂ, ਪੂਰੀ ਠੰਡੀ ਚੁਆਈ ਚੂ ਇੱਕ ਨੰਬਰ ਹੈ।
ਕਿਆ ਬਾਤ ਆ ਬਾਈ। ਤੇ ਕਾਲੇ ਇਹਦਾ ਮੁੱਲ ਬਾਈ ਲੈਣ ਦੇਣ
ਡਾਕਟਰ ਮੁੱਲ ਜਿੰਨਾ ਮਰਜ਼ੀ, 80,000 ਦੀ ਗਾਂ ਦੇਣੀ ਆ।
ਅੱਜ?
ਹਾਂ, 80 ਦੇਣੀ ਆ।
ਚੱਕੋ ਬਾਈ। ਬਾਈ ਕਹਿੰਦਾ ਬਾਈ ਮੁੱਲ ਕਰਾਉਣ ਜਿੰਨਾ ਮਰਜ਼ੀ ਕਰਾਈ ਚੱਲੋ, ਪਰ ਜੇ ਮੈਂ ਦੇਣ ਲੈਣ ਦੀ ਗੱਲ ਕਰਾਂ ਤਾਂ 80,000 ਰੁਪਏ ਦੀ ਬੈੜ ਅੱਜ ਦੇ ਦੂੰ।
ਐ ਤਾਂ ਜਰਸੀਆਂ ਦਾ ਬਾਈ ਪੰਜਾਂ ਪੰਜਾਂ ਦੀਆਂ ਮਿਲੀ ਜਾਣੀਆਂ, ਪੂਰਾ ਪੂਰਾ ਜਰਸੀਆਂ ਦੀਆਂ ਤਿੰਨ ਚਾਰ ਬਣ ਜਾਣਗੀਆਂ ਉਹ, ਕਿ ਨਹੀਂ? ਬੱਚਾ ਹੀ ਦੱਸਣਾ ਗਾਂ ਦਾ ਬੱਚਾ ਦੇਖ ਭਾਵੇਂ ਨਾਲ ਕਿੰਨਾ ਡਬਲ ਆ ਬੈਠ ਦਾ।
ਸਹੀ ਗੱਲ। ਮਾਂ ਕਹਣਾ ਬੜਾ ਡਬਲ ਬੱਚਾ ਹਨਾ।
ਹਾਂ, ਪੂਰਾ ਟੌਪ ਦਾ ਬੱਚਾ ਦਿੱਤਾ ਹੈ।
ਸਹੀ ਗੱਲ ਆ ਬਾਈ। ਤੇ ਇੱਕ ਤੁਹਾਨੂੰ ਲਾਸਟ ਤੇ ਦਿਖਾ ਦੇਣਾ ਐ ਫਿਰ।
ਇਹ ਐਰ ਸੈਰ 10 ਦਿਨਾਂ ਦੀ ਕੱਚੀ ਆ ਬਾਈ, ਹਜੇ ਬੈੜ 10 ਦਿਨ ਤੋਂ 8 ਤੋਂ 10 ਦਿਨ ਲਊਗੀ।
ਤੇ ਬੜਾ ਪਿਆ ਲੇਵਾ ਹਨਾ ਕੱਚਾ।
ਹਾਂ, 8 8-10 ਦਿਨ ਲਊ, ਇਹ ਗਾਰੰਟੀ ਹੋ।
ਸਹੀ ਗੱਲ ਆ, ਕੱਚੀ ਬਹੁਤ ਪਈ।
ਅਗਲਾ ਕਹਿੰਦਾ 20 ਦਿਨ ਲੈ ਜੂ, 15 ਲੈ ਜੂ, ਉਹ ਨਹੀਂ ਹੋਊਗਾ ਆਪਣਾ।
ਲੈ ਦੇਖੋ ਨਾੜਾਂ ਨੂੜਾਂ ਬਈ ਬੜੀਆਂ ਕਮਾਲ ਦੀਆਂ, ਮੈਂ ਕਹਿਣਾ ਗੱਲਾਂ ਕਰਾਉਂਦੀ ਆ ਹਨਾ।
ਹਾਂ, ਠੰਡੀ ਪੂਰੀ ਲੈ। ਹਾਂ, ਤੋਰ ਦੇ ਪੁੱਤ।
10 ਦਿਨਾਂ ਦੀ ਕੱਚੀ।
10 ਦਿਨ ਮੰਨ ਕੇ ਲੈ ਲੈ, ਇਹ ਨਹੀਂ ਹੋਊ 15 ਦਿਨਾਂ ਦੀ ਜਾਂ 20 ਦਿਨਾਂ ਦੀ, ਉਹ ਗਾਰੰਟੀ ਹੋਊ ਆਪਣੀ।
ਤੇ ਕਾਲੇ ਅੱਜ ਮੁੱਲ ਦੱਸ ਫਿਰ ਇਹਦਾ।
ਅੱਜ ਮੁੱਲ ਡਾਕਟਰ 70 ਦੀ ਦੇ ਦੇਵਾਂਗੇ, ਮੁੱਲ ਜਿੰਨਾ ਮਰਜ਼ੀ ਕਰਾ ਲਾ ਬੈਠ, ਅੱਜ ਦੇ ਦੇਵਾਂਗੇ 70 ਦੀ।
ਕਿੰਨਾ ਦੁੱਧ ਕੱਢਿਆ ਵਾ?
ਦੁੱਧ ਦਿੱਤਾ 15-16 ਕਿਲੋ।
ਤੇ ਐਤਕੀ ਕਿੰਨਾ ਦੇ ਦੂੰ?
ਐਤਕੀ 15-16 ਹੀ ਮੰਨ ਕੇ ਲੈ ਲਿਆ ਅਗਲਾ, ਆਪਾਂ ਐਵੇਂ ਕਹਦੇ 20 ਦੂ 25 ਦੂ, ਫਾਇਦਾ ਕੀ ਆ?
ਫੁੱਲ ਵਜਨ ਵਾਲੀ ਆ ਬਾਈ, ਫੁੱਲ ਪਲੀ ਵੀ ਆ, ਪ੍ਰਿੰਟ ਸਨੱਖ ਬਣਾ, ਐਰ ਸੈਰ ਬਰੀਡ, ਨਿੱਕਾ ਕੰਨ, ਬੋਦੀ ਬਾਦੀ ਫੁੱਲ ਕਮਾਲ ਦੀ, ਚਮਕ ਦਮਕ ਵਾਲੀ, ਠੰਡੀ ਸੀਲ ਫੁੱਲ।
ਠੀਕ ਹੈ, ਮੂੰਹ ਮਾ ਦਿਖਾ ਦੇ ਬੈਠ ਦਾ। ਠੰਡੀ ਪੂਰੀ, ਚਾਹੇ ਬੰਦਾ ਹੀ ਮੰਗਾ ਲੇ ਐ ਲੈ।
10 ਤੋਂ 12 ਦਿਨਾਂ ਦੀ ਕੱਚੀ, ਅੰਦਾਜ਼ਾ ਲਾ ਲਓ ਬਾਈ ਫੁੱਲ।
ਦੇਖ, 10 ਕੁ ਦਿਨ ਮਸਾਂ ਲਊ, 12 ਨਹੀਂ ਲੈਂਦੀ ਮੈਂ ਤਾਂ, 10 ਦਿਨ ਚ ਬੈਠ ਨੇ ਤਿਆਰ ਹੋ ਜਾਣਾ ਪੂਰੀ।
ਠੀਕ ਆ, ਸਹੀ ਗੱਲ ਆ ਬਾਈ, 10 ਦਿਨਾਂ ਚ ਬੈਠ ਨੇ ਤਿਆਰ ਹੋ ਜਾਣਾ।
ਹਾਂ,
ਬਾਕੀ ਫੇਸਬੁੱਕ ਚੈੱਕ ਕਰ ਸਕਦੇ ਹੋ, ਬੋਦੀ ਬਾਦੀ ਬੜੀ ਕਮਾਲ ਦੀ ਆ।
ਇਹ ਵੀ ਆਪਾਂ ਅੱਜ 70 ਦੀ ਦੇਵਾਂਗੇ, ਜੇ ਅਗਲਾ ਕਹਿੰਦੇ ਵੀ ਸਵਾ ਕੇ ਜਾਂ ਤਿਆਰ ਕਰਕੇ ਨਹੀਂ 70 ਦੀ ਦਿੰਦੇ।
ਠੀਕ ਆ, ਅੱਜ ਬਾਈ ਕਹਿੰਦਾ ਬਾਈ 70 ਦੇ ਦਿੰਦਾ ਤੇ ਫੇਰ ਮੁੱਲ ਕਰਾਂਗੇ ਜਿੱਦੇ ਹੋਊਗੀ ਤਿਆਰ ਹੋ ਹੈ ਜਾਂ।
ਹਾਂ,
ਬਾਕੀ ਮੁੱਲ ਬਾਈ ਨੇ ਸਾਰੀਆਂ ਦੀ ਖਿੱਚ ਕੇ ਕਰੇ ਆ, ਜੇ ਕੋਈ ਜੋੜਾ ਜੋੜਾ ਲੈ ਲੇ, ਜੇ ਕੋਈ ਜੋੜਾ ਲਵੇ।
ਜਮਾ ਜਾਇਜ਼ ਆ ਮੁੱਲ ਸਾਰਿਆਂ ਦੇ। ਹਾਂ, ਜੋੜਾ ਜੋੜਾ ਦੇ ਦਿਓ, ਸਾਨੂੰ ਛੋਟਾਂ ਕਰ ਦਿਆਂਗੇ।
ਠੀਕ ਹੈ ਬਾਈ।
ਹਾਂ।
ਤੇ ਜੇ ਕਿਸੇ ਵੀ ਵੀਰ ਨੂੰ ਬਾਈ ਕੋਈ ਵੀ ਨਗ ਆਵੇ ਪਸੰਦ, ਬਾਈ ਨਾਲ ਕਰਿਓ ਕੰਟੈਕਟ। ਵੀਡੀਓ ਨੂੰ ਵੇਖਣ ਲਈ ਧੰਨਵਾਦ।